ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ। ਤੇ ਅੱਜ ਆਪਾਂ ਖੜੇ ਆ ਰੋਮ ਦੇ ਵਿੱਚ ਇੱਕ Punjabi ਰੈਸਟੋਰੈਂਟ ਦੇ ਵਿੱਚ, ਤੇ ਜਿਹਦਾ ਨਾਮ ਹੈ ਬੰਬੇ ਰੈਸਟੋਰੈਂਟ, ਤੇ ਜਿਹੜਾ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈਗਾ। ਤੇ ਆਪਾਂ ਅੰਦਰ ਚੱਲਦੇ ਹਾਂ ਕਿ ਬਾਹਰ ਮੀਂਹ ਪੈਂਦਾ ਤੇ ਭਾਈ ਸਾਹਿਬ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਨੇ। ਤੇ ਮੈਂ ਤੁਹਾਨੂੰ ਕਦੇ ਵੀ ਨਹੀਂ ਮਿੱਤਰੋ ਕਿਹਾ ਵੀ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅੱਜ ਮੈਂ ਤੁਹਾਨੂੰ ਕਹਿਣਾ ਹੈ ਵੀ ਅੱਜ ਵਾਲੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇੱਕ ਦੋ ਗੱਲਾਂ ਵਿੱਚ ਆਪਾਂ ਇਦਾਂ ਨਹੀਂ ਕਰਨੀ ਹੈ ਜਿਹੜੀਆਂ ਆਪਣੀ ਕਮਿਊਨਿਟੀ ਇਟਲੀ ਵਿੱਚ ਰਹਿੰਦੀ ਆ ਉਹਨਾਂ ਦੇ ਫਾਇਦੇ ਦੀਆਂ, ਉਹਨਾਂ ਦੇ ਕੰਮ ਆਉਣ ਦੀ ਗੱਲਾਂ ਬਾਤਾਂ ਨੇ। ਤੇ ਆਪਾਂ ਅੰਦਰ ਚੱਲਦੇ ਹਾਂ, ਤੁਹਾਨੂੰ ਨਾਲੇ ਭਾਈ ਉਹਨਾਂ ਦੇ ਨਾਲ ਮਿਲਾਉਂਦੇ ਆਪਾਂ। ਸਤਿ ਸ਼੍ਰੀ ਅਕਾਲ ਵੀ। ਸਤਿ ਸ਼੍ਰੀ ਅਕਾਲ ਜੀ।
ਭਾਈ ਸਤਿ ਸ਼੍ਰੀ ਅਕਾਲ ਜੀ, ਕਿਆ ਹਾਲ ਹੈ ਜੀ?
ਹੋਰ ਸਭ ਚੜ੍ਹਦੀ ਠੀਕ ਠਾਕ ਜੀ?
ਮੈਂ ਠੀਕ ਹਾਂ, ਚੜ੍ਹੇ ਵਧੀਆ ਜੀ, ਵਧੀਆ।
ਵਧੀਆ। ਹੋਰ ਘਰ ਪਰਿਵਾਰ ਸਭ?
ਹਾਂ, ਸਭ ਠੀਕ ਠਾਕ ਜੀ ਭਾਜੀ।
ਤੇ ਇਹ ਭਾਈ ਉਹਨਾਂ ਨੇ ਆਪਣੇ ਪੰਜਾਬ ਤੋਂ, ਆਪਣੇ ਬਿਲਕੁਲ ਆਪਣੇ ਪੜੋਸੀ ਪਿੰਡ ਲਾ ਲਈਏ ਆਪਾਂ, ਖੰਨੇ ਤੋਂ ਨੇ ਭਾਈ, ਹਨਾ?
ਖੰਨਾ। ਹਾਂ ਹਾਂਜੀ, ਖੰਨਾ ਤੋਂ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਇਆਂ ਨੂੰ?
ਇਹ ਅਸੀਂ ਜੀ ਏਟੀ ਏਟ ਦੇ ਆਏ ਹਾਂ ਦਸੰਬਰ ਦੇ।
ਉੱਨੀ ਸੌ ਅਠਾਸੀ ਦੇ ਆਏ ਹੋਏ ਹੋ।
ਹਾਂਜੀ ਹਾਂਜੀ।
ਸਦੀਆਂ ਲੰਘ ਗਈਆਂ, ਮੈਨੂੰ ਤਾਂ ਇੱਕ ਯੁੱਗ ਲੰਘ ਜਾਂਦਾ ਹੈ।
ਹਾਂਜੀ, ਸਭ ਕੁਝ ਵਧੀਆ ਜੀ।
ਕਿੱਦਾਂ ਚੱਲਦਾ ਸਾਰਾ? ਵਧੀਆ।
ਹਾਂਜੀ ਹਾਂਜੀ ਹਾਂਜੀ, ਬਹੁਤ ਸਟਰਗਲ ਸੀ।
ਤੁਸੀਂ ਬੜੀ ਸਟਰਗਲ ਦੇਖੀ ਹੋਣੀ ਪਹਿਲਾਂ।
ਪਹਿਲਾਂ ਤਾਂ ਇੱਥੇ ਬੰਦੇ ਬਹੁਤ ਘੱਟ ਸੀਗੇ ਜੀ।
ਹਾਂਜੀ ਹਾਂ,
ਫਿਰ ਹੌਲੀ ਹੌਲੀ ਕੰਮ ਕੀਤਾ, ਕੰਮ ਤੋਂ ਬਾਅਦ ਫਿਰ ਬਿਜ਼ਨਸ ਆ ਗਏ ਜੀ ਦੋ ਹਜ਼ਾਰ ਚਾਰ ਦੇ ਵਿੱਚ ਅਤੇ ਰੈਸਟੋਰੈਂਟ ਖੋਲ੍ਹੇ। ਇਸ ਟਾਈਮ ਪਰਮਾਤਮਾ ਦੀ ਦਇਆ, ਸਭ ਕੁਛ ਠੀਕ ਚੱਲਦਾ।
ਠੀਕ ਹੈ, ਠੀਕ।
ਹਾਂਜੀ।
ਤੇ ਬੱਚੇ ਇੱਧਰ ਮਿਲੋ, ਭੈਣ ਨੂੰ ਮਿਲੋ, ਇਹ ਵੀ ਨਾਲੇ ਨੇ।
ਬੱਚੇ, ਹਾਂਜੀ, ਇਹ ਹਾਂਜੀ ਇਹ ਹਾਂਜੀ
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇਕੱਲਾ ਬੰਦਾ ਕਦੇ ਕਹਿੰਦੇ ਵੱਡਾ ਨਹੀਂ ਹੁੰਦਾ ਹੈਗਾ, ਤੇ ਦੋਨੇ ਰਲ ਕੇ ਰੈਸਟੋਰੈਂਟ ਰਨ ਕਰਦੇ ਨੇ, ਸਾਨੂੰ ਬੜਾ ਚੰਗਾ ਲੱਗਿਆ।
ਹਾਂਜੀ
ਜਦੋਂ ਵੀ ਉਰੇ ਆਈਦਾ ਨਾ ਤਾਂ ਸਾਨੂੰ ਜਿਹੜੀ ਫੀਲਿੰਗਸ ਆਉਂਦੀ ਉਹ ਬੜੀ ਐਟੋਮੈਟਿਕ ਬਹੁਤ ਵਧੀਆ ਆਉਂਦੀ, ਕਿਉਂਕਿ ਪਰਿਵਾਰ ਵਾਲੀ ਗੱਲਬਾਤ ਆਉਂਦੀ ਹੈ ਐਨ ਵਧੀਆ।
ਸਾਨੂੰ ਵੀ ਸਾਨੂੰ ਵੀ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਆਪਣੇ ਘਰ ਦੇ ਬੰਦੇ ਆਏ ਹੁੰਦੇ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂ, ਬਾਕੀ ਸਭ ਚੜ੍ਹਦੀ ਕਲਾ।
ਹੋਰ ਜੀ?
ਤੇ ਬਾਕੀ ਮੈਂ ਤਾਂ ਤੁਹਾਨੂੰ ਆਪਾਂ ਮਿਲਾਉਣਾ ਹੁਣ ਬਾਈ ਉਹਨਾਂ ਦੇ ਬੇਟਾ ਜੀ ਉਹਨਾਂ ਦੇ ਨਾਲ। ਤੇ ਕਿੱਧਰ ਨੇ ਬਾਈ ਆਪਣੇ?
ਕਰਨ।
ਇਹਦੇ ਵਿੱਚ ਨਾ ਇੱਕ ਦੋ ਗੱਲਾਂ ਵਿੱਚ ਕਲੀਅਰ ਹੋ ਜਾਣੀ ਆ। ਜਿੱਦਾਂ ਨਾ ਕਈ ਆਪਣੇ ਭੈਣ ਭਰਾ ਆਪਾਂ ਨੂੰ ਕਮੈਂਟ ਕਰਦੇ ਹੁੰਦੇ ਆ ਵੀ ਇਟਲੀ ਦੇ ਵਿੱਚ ਜਿਹੜੀ ਸਟੱਡੀ ਆ ਉਹਦੀ ਗੱਲਬਾਤ ਕੀ ਆ, ਵੀ ਸਾਨੂੰ ਸਾਨੂੰ ਜਵਾਬ ਦਿਓ, ਸਾਨੂੰ ਜਵਾਬ ਦਿਓ। ਕਾਫੀ ਗੱਲਾਂ ਬਾਤਾਂ ਇੱਦਾਂ ਸੁਣਨ ਨੂੰ ਮਿਲੀਆਂ ਆਪਾਂ ਨੂੰ ਤੇ ਕਮੈਂਟ ਪੜ੍ਹਨ ਨੂੰ ਮਿਲੇ ਨੇ, ਤੇ ਮੈਂ ਕਿਹਾ ਵੀ ਆਪਾਂ ਵੀਡੀਓ ਬਣਾ ਕੇ ਜਵਾਬ ਦੇਣਾ ਸਾਰੀ ਗੱਲਾਂ ਬਾਤਾਂ ਦਾ। ਇਹ ਆਪਣੇ ਵੀਰ ਜੀ ਹੋਣੀ ਨੇ ਤੇ ਭਾਈ ਉਹਨਾਂ ਦੇ ਬੇਟੇ ਨੇ, ਇਹ ਇੱਥੇ ਹੀ ਜੰਮੇ ਪਲੇ ਇੱਥੇ ਹੀ ਨਾ,
ਹਾਂਜੀ, ਇੱਥੇ ਜਮਾ ਜਾ।
ਹਾਂਜੀ ਹਾਂਜੀ।
ਇੱਥੇ ਦੇ ਬੋਰਨ ਨੇ ਤੇ ਇੱਥੇ ਹੀ ਪੜ੍ਹੇ ਲਿਖੇ ਨੇ, ਤੇ ਇਸ ਟਾਈਮ ਕੀ ਕਰਦੇ ਨੇ ਤੁਹਾਨੂੰ ਆਪੇ ਦੱਸਣਗੇ ਕੀ ਕਰਦੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ। ਸਭ ਤੋਂ ਜ਼ਿਆਦਾ ਬਾਈ ਦਾ ਨਾਮ ਕਰਨ ਬਾਈ ਦਾ ਨਾਮ ਹੈ ਤੇ ਡਾਕਟਰ ਨੇ, ਲੰਗਸ ਦੇ ਡਾਕਟਰ ਨੇ।
ਸਤਿ ਸ਼੍ਰੀ ਅਕਾਲ।
ਤੇ ਬਾਕੀ ਤੁਸੀਂ ਦੱਸੋ ਕਿੱਦਾਂ ਤੁਹਾਨੂੰ ਸਟੱਡੀ ਵਗੈਰਾ ਸਾਰੀ ਗੱਲਬਾਤ ਕਰ ਦਿਓ।
ਇਹ ਸਟੱਡੀ ਮੈਂ ਇੱਥੇ ਕੀਤੀ, ਐਂਡ the final ਜਿਹੜੀ ਟ੍ਰੇਨਿੰਗ ਆ, ਪਹਿਲਾਂ ਮੈਂ ਇੰਗਲੈਂਡ ਗਿਆ ਸੀਗਾ ਫਾਊਂਡੇਸ਼ਨ ਟ੍ਰੇਨਿੰਗ ਕਰਨ ਲਈ, ਐਂਡ 'ਚ ਟੂ ਥਾਊਸੈਂਡ ਟਵੰਟੀ ਟੂ 'ਚ, ਦੋ ਹਜ਼ਾਰ ਬਾਈ 'ਚ ਫਿਰ ਵਾਪਸ ਆਇਆ ਅਤੇ ਮਾਸਟਰ ਡਿਗਰੀ ਸ਼ੁਰੂ ਕਰ ਲਈ ਇੱਥੇ, ਅਤੇ ਹੁਣ ਬਸ ਖਤਮ ਹੋਣ ਵਾਲੀ ਆ। ਹੁਣ ਫਸਟ ਜਾਂ ਪਹਿਲਾ ਕਹਿ ਦਿਓ ਇਹ ਇੰਡੀਅਨ Punjabi ਸਰਜਨ ਆ ਇੱਥੇ ਇਟਲੀ ਦੇ ਵਿੱਚ, ਅਤੇ ਹੁਣ ਮੋਸਟਲੀ ਥੋਰਾਸਿਕ ਸਰਜਰੀ ਕਰਦਾ, ਮਤਲਬ ਲੰਗਸ ਦੀ ਜਿਵੇਂ ਕੋਈ ਵੀ ਪ੍ਰੋਬਲਮ ਹੋਵੇ, ਕੋਈ ਵੀ ਸਾਹ ਦੀ ਪ੍ਰੋਬਲਮ ਹੋਵੇ, ਕੋਈ ਵੀ ਤੁਸੀਂ ਲਾ ਲਓ ਸ ਸਭ ਤੋਂ ਛੋਟੀ ਜਿਵੇਂ ਜਿਵੇਂ ਸਟੈਟਿਕ ਦੀ ਪ੍ਰੋਬਲਮ ਤੋਂ ਸਭ ਤੋਂ ਬੜੀ ਚੀਜ਼ ਜਿਵੇਂ ਲੰਗਸ ਕੈਂਸਰ ਕਹਿ ਦਿਓ, ਉਹਦੀ ਟਰੀਟਮੈਂਟ ਕਰਦੇ ਆ ਅਤੇ ਉਹਦੀ ਸਰਜਰੀ ਕਰਦੇ ਆ।
ਹਾਂਜੀ ਹਾਂਜੀ ਓਕੇ। ਸਾਡਾ ਇੱਥੇ ਆਉਣ ਦਾ ਮਕਸਦ ਸੀਗਾ ਇਹੀ ਸੀਗਾ। ਮੈਨੂੰ ਨਾ ਕੱਲ੍ਹ ਪਰਸੋਂ ਬਾਈ ਉਹਨਾਂ ਦਾ ਫੋਨ ਆਇਆ ਸੀਗਾ, ਕਹਿੰਦੇ ਵੀ ਬਾਈ ਹੁਣੀ ਇੱਥੇ ਹਸਪੀਟਲ ਦੇ ਵਿੱਚ ਆਪਣੇ ਜੋਬ ਕਰਦੇ ਨੇ, ਜਿੱਥੇ ਨਾ ਉੱਥੇ ਆਪਰੇਸ਼ਨ ਵਗੈਰਾ ਕਰਦੇ ਨੇ। ਆਪਣੇ ਕਈ ਉੱਥੇ Punjabi ਭੈਣ ਭਰਾ ਆਪਣੇ ਆਉਂਦੇ, ਇਹਨਾਂ ਨੂੰ ਲੈਂਗੁਏਜ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ।
ਤੇ ਇਹਨਾਂ ਨੇ ਆਪਣੇ ਫਾਦਰ ਸਾਹਿਬ ਨਾਲ ਗੱਲਬਾਤ ਕੀਤੀ ਤੇ ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਆਪਾਂ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਆ ਜਿਹਦੇ ਵਿੱਚ ਆਪਣੇ ਜਿੰਨੇ ਵੀ ਆਪਣੇ Punjabi ਭਾਈਚਾਰ, ਆਪਣੇ ਸਾਰੇ ਭੈਣ ਭਰਾ ਹੈਗੇ ਨੇ, ਵੀ ਸਾਰਿਆਂ ਤੱਕ ਮੈਸੇਜ ਚਲੇ ਜਾਵੇ। ਵੀ ਕਈ ਵਾਰੀ ਕੀ ਹੁੰਦਾ ਨਾ ਵੀ ਉੱਧਰ ਮੌਕੇ 'ਤੇ ਆਪਰੇਸ਼ਨ ਦੀ ਗੱਲਬਾਤ ਹੁੰਦੀ ਹੈ ਅਤੇ ਮੌਕੇ 'ਤੇ ਆਪਣੇ ਉੱਧਰ ਲੈਂਗੁਏਜ ਨਹੀਂ ਆਉਂਦੀ, ਕਾਫੀ ਦਿੱਕਤ ਮਿੱਤਰੋ ਪੈਂਦੀ ਆ। ਇਹ ਗੱਲ ਨੂੰ ਸਮਝਦੇ ਹੋਣਗੇ ਆਪਣੇ ਜਿਹੜੇ ਵੀਰ ਭੈਣਾਂ ਆਪਣੇ ਇਟਲੀ ਵਿੱਚ ਰਹਿੰਦੀਆਂ ਹੋਣਗੀਆਂ, ਉਹਨਾਂ ਨੂੰ ਇਹ ਗੱਲ ਦਾ ਬਖੂਬੀ ਪਤਾ ਹੋਊਗਾ ਵੀ ਲੈਂਗੁਏਜ ਬਹੁਤ ਵੱਡੀ ਪ੍ਰੋਬਲਮ ਬਣਦੀ ਹੈ ਜੇ ਨਾ ਆਉਂਦੀ ਹੋਵੇ। ਅਤੇ ਬਾਈ ਉਹਨੂੰ ਕਹਿੰਦੇ ਆਪਾਂ ਨੇ ਵੀਡੀਓ ਵੀ ਬਣਾਉਣੀ ਆ ਵੀ ਉਹਦੇ ਵਿੱਚ ਆਪਾਂ ਸਾਰੀ ਗੱਲਬਾਤ ਦੱਸਾਂਗੇ, ਆਪਣਾ ਮੋਬਾਈਲ ਨੰਬਰ ਵੀ ਦੇਣਗੇ ਇਹ, ਵੀ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ ਲੰਗਸ ਦੇ ਪ੍ਰਤੀ ਅਤੇ ਉਹਨਾਂ ਨਾਲ ਕੰਟੈਕਟ ਕਰ ਸਕਦਾ ਅਤੇ ਆ ਕੇ ਜਿਹੜੀ ਗੱਲਬਾਤ ਹੋਊਗੀ ਤੁਹਾਨੂੰ ਆਪੇ ਸਾਰੇ ਦੱਸਣਗੇ ਬਾਈ ਕਰਨ ਹੋਣੀ ਨੇ। ਬਾਈ ਆਪਣਾ ਇੱਕ ਵਾਰ ਨੰਬਰ ਬੋਲ ਦਿਓ ਅਤੇ ਬਾਕੀ ਤੁਸੀਂ ਦੱਸ ਦਿਓ ਕਿਹੜੀ ਕਿਹੜੀਆਂ ਪ੍ਰੋਬਲਮ ਫੇਸ ਕਰਦੇ ਆਪਣੇ Punjabi ਆਪਣੇ ਵੀਰ ਇੱਥੇ ਆਉਂਦੇ ਆ।
ਸੋ ਮੋਸਟਲੀ ਮੈਂ ਡਿਫਰੈਂਟ ਡਿਫਰੈਂਟ ਹੋਸਪਿਟਲ 'ਚ ਕੰਮ ਕਰਦਾ। ਮੇਨਲੀ ਹੋਸਪਿਟਲ ਹੈਗਾ ਤੁਰ ਵਰਗਾਤਾ ਯੂਨੀਵਰਸਿਟੀ ਅਤੇ ਅਗਲਾ ਜਿਹੜਾ ਹੋਸਪਿਟਲ ਆ ਉਹ ਕੰਪੂਸ ਬਿਓਮੈਡੀਕੋ ਤ੍ਰਿਗੋਰੀਆ ਵੱਲ। ਸੋ ਮੋਸਟਲੀ ਆਹ ਦੋ ਹੋਸਪਿਟਲ 'ਚ ਮੈਂ ਸਰਜਰੀ ਦਾ ਦਾ ਕੰਮ ਕਰਦਾ। ਜੇ ਕਿਸੇ ਨੂੰ ਵੀ ਕੋਈ ਥੋਰਾਸਿਕ ਦੀ ਪ੍ਰੋਬਲਮ, ਕੋਈ ਲੰਗਸ ਦੀ ਪ੍ਰੋਬਲਮ, ਕੋਈ ਵੀ ਸਰਜਰੀ ਦੀ ਪ੍ਰੋਬਲਮ ਹੋਵੇ, ਉਸ ਉਸ ਕਰਨ ਲਈ ਕੰਮ ਕਰਦਾ। ਜੇ ਕਿਸੇ ਨੂੰ ਐਮਰਜੈਂਸੀ ਜਾਂ ਪ੍ਰੋਂਤੋ ਸੋਕੋਰਸੋ ਜਿਵੇਂ ਕਹਿੰਦੇ ਆ ਇੱਥੇ, ਉਹਨਾਂ ਦੀ ਕੋਈ ਵੀ ਪ੍ਰੋਬਲਮ ਹੋਵੇ, ਕੋਈ ਐਮਰਜੈਂਸੀ ਦੀ ਲੋੜ ਹੋਵੇ, ਉਹ ਵੀ ਮੈਂ ਡਿਫਰੈਂਟ ਹੋਸਪਿਟਲ 'ਚ ਕੰਮ ਕਰ ਕੰਮ ਕਰਦਾ। ਉਹਦਾ ਹੋਸਪਿਟਲ ਦਾ ਨਾਮ ਹੈਗਾ ਓਸਪੇਦਾਲੇ ਦੇ ਕਸਤੈਲੀ, ਉਹ ਹੈਗਾ ਰੀਛਾ ਵੱਲ। ਅਤੇ ਮੋਸਟਲੀ ਆਹ ਤਿੰਨ ਹੋਸਪਿਟਲ 'ਚ ਕੰਮ ਕਰਦਾ।
ਤੁਸੀਂ ਇੱਕ ਵਾਰੀ ਮਾੜਾ ਆਪਣਾ ਮੋਬਾਈਲ ਨੰਬਰ ਬੋਲ ਦਿਓ, ਕਈ ਵਾਰ ਕਿਸੇ ਨੇ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ ਹੈ ਨਾ, ਅਤੇ ਬੰਦਾ ਤੁਹਾਨੂੰ ਕਰ ਸਕਦਾ ਹੋਵੇ।
ਇਟਲੀ 'ਚ ਜਿਹੜਾ okay
ਜਿੱਦਾਂ ਮਰਜ਼ੀ Punjabi ਬੋਲ ਦਿਓ, ਇੰਗਲਿਸ਼ ਬੋਲ ਦਿਓ।
okay three two four nine eight one one three six five.
ਅਤੇ ਬਾਈ ਇਹ ਨੰਬਰ ਮਿੱਤਰੋ ਸੇਵ ਕਰਕੇ ਅਤੇ ਤੁਸੀਂ ਰੱਖ ਲਿਓ, ਕਦੇ ਵੀ ਤੁਹਾਨੂੰ ਲੰਗਸ ਦੇ ਪ੍ਰਤੀ ਕੋਈ ਪ੍ਰੋਬਲਮ ਹੋਵੇ ਤਾਂ ਵੈਸੇ ਵੀ ਕਈ ਵਾਰੀ ਕੋਈ ਮੈਡੀਕਲ ਲਾਈਨ ਦੇ ਵਿੱਚ ਤੁਹਾਨੂੰ ਹੈਲਪ ਦੀ ਲੋੜ ਹੋਵੇ ਤਾਂ ਤੁਸੀਂ ਕਾਲ ਕਰ ਸਕਦੇ ਹੋ। ਇੱਕ ਜਿਹੜਾ ਮੈਨੂੰ ਬੜੀ ਚੰਗੀ ਹੈ ਭਾਜੀ ਗੱਲ ਲੱਗੀ ਇਹ ਵੀ ਇਹ ਆਪਣੇ ਪੰਜਾਬੀਆਂ ਦੇ ਹਿੱਸੇ ਆਈ ਆ ਸੇਵਾ ਕਰਨੀ ਹੈ ਨਾ।
ਹਾਂਜੀ, ਸੇਵਾ ਕਰਨੀ,
ਅਤੇ ਜਿਹੜਾ ਸਾਡਾ ਬਲੱਡ ਹੈ ਨਾ ਉਹ ਇੱਦਾਂ ਦਾ ਹੀ ਆ, ਅਸੀਂ ਜਿਹੜੀ ਮਰਜ਼ੀ ਧਰਤੀ ਉੱਪਰ ਚਲੇ ਜਾਈਏ ਪਰ ਸਾਡਾ ਅੰਦਰ ਖੂਨ ਹੈ ਨਾ ਉਹ Punjabi ਓ ਹੈ।
ਬਿਲਕੁਲ ਜੀ,
ਦੇਖੋ ਇੱਥੇ ਦਾ ਬੱਚਾ ਬੋਰਨ ਹੈ ਅਤੇ ਇੱਥੇ ਜੰਮਿਆ ਪਲਿਆ, ਇੱਥੇ ਪੜ੍ਹਿਆ, ਅਤੇ ਜਿਹੜੀ Punjabi ਦੇ ਅੰਦਰ ਝਲਕਦੀ ਹੈ, ਕਹਿੰਦਾ ਵੀ ਮੈਂ ਸੇਵਾ ਕਰਨੀ ਚਾਹੁੰਦਾ ਹੈ ਨਾ, ਵੀ ਨਹੀਂ ਦੇਖ ਹੁੰਦਾ ਮੇਰੇ ਤੋਂ ਇੱਦਾਂ ਜਦੋਂ ਆਪਣੀਆਂ ਮਾਵਾਂ ਭੈਣਾਂ ਆਪਣੀਆਂ ਲੈਂਗੁਏਜ ਨਹੀਂ ਆਉਂਦੀ ਹੈ ਨਾ।
ਸੇਵਾ ਕ- ਹਾਂਜੀ।
ਅਤੇ ਮੈਨੂੰ ਬੜਾ ਚੰਗਾ ਲੱਗਾ, ਸਹੀ ਗੱਲ ਹੈ, ਮੈਂ ਦਿਲੋਂ ਰਿਸਪੈਕਟ ਕਰਦਾ ਬਈ ਇਹ ਗੱਲ ਦੀ, ਤਾਂ ਹੀ ਭੱਜੇ ਆਪਾਂ ਅੱਜ, ਸਹੀ ਗੱਲ ਹੈ।
Thank you thank you.
ਅਤੇ ਤੁਸੀਂ ਇੱਕ ਵਾਰੀ ਆਪਣਾ ਨਾਮ ਅਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਇੱਕ ਵਾਰੀ, ਤਾਂ ਕਿ ਕਿਸੇ ਤੁਹਾਡੇ ਨਾਲ ਕੋਈ
ਈਮੇਲ ਈਮੇਲ ਦਿਓ।
Okay, ਮੇਰਾ ਨਾਮ ਹੈਗਾ ਕਰਨ ਕੁਮਾਰ ਅਤੇ ਮੇਰਾ ਫੋਨ ਨੰਬਰ ਹੈਗਾ three two four nine eight one one three six five.
ਗੱਲਬਾਤ ਕਰ ਲਵੇ ਹੈ ਨਾ। ਤੁਸੀਂ ਲਿਆ ਕੇ ਦੇਖੋ ਯਾਰ ਮੁੰਡੇ ਦੀ, ਅਤੇ ਮੰਨ ਲਓ ਵੀ ਡਾਕਟਰ ਹੈ ਆਪਣੇ, ਕੀ ਕਰ ਅੱਜ ਕੱਲ੍ਹ ਜਿਹੜਾ ਬੰਦਾ ਡਾਕਟਰ ਹੁੰਦਾ ਉਹ ਵੀ ਕਹਿਣਾ ਡਾਕਟਰ ਫਲਾਣਾ ਸਿੰਘ ਹੈ ਨਾ, ਅਤੇ ਮੁੰਡੇ ਨੇ ਸਿੱਧਾ ਕਰਨ ਗਿਆ ਵੀ ਨਹੀਂ ਗਿਆ ਵੀ ਹਾਂ ਡਾਕਟਰ ਵੀ ਨਹੀਂ ਕਿਹਾ ਆਪਣੇ ਆਪ ਨੂੰ, ਅਤੇ ਬਹੁਤ ਵੱਡੀ ਗੱਲ ਹੈ ਯਾਰ, ਸਹੀ ਗੱਲ ਹੈ, ਰਿਸਪੈਕਟ ਹੈ ਤੇਰੀ, ਸੱਚੀ ਗੱਲ ਹੈ ਦਿਲੋਂ। ਅਤੇ ਬਾਕੀ ਆਪਾਂ ਹੁਣ ਰੈਸਟੋਰੈਂਟ ਵੀ ਘੁੰਮਦੇ ਤੁਹਾਨੂੰ ਦਿਖਾਉਂਦੇ ਹਾਂ ਮਿੱਤਰੋ, ਕਾਫੀ ਜ਼ਿਆਦਾ ਵਧੀਆ ਰੈਸਟੋਰੈਂਟ ਬਣਾਇਆ। ਜਿੰਨੀ ਵਾਰ ਵੀ ਇੱਥੇ ਅਸੀਂ ਖਾਣਾ ਖਾਣ ਵਾਸਤੇ ਇੱਥੇ ਆਏ ਹਾਂ ਨਾ, ਤਾਂ ਮਤਲਬ ਵੀ ਲਾਜਵਾਬ ਖਾਣਾ ਹੀ ਖਾਧਾ ਹੈ। ਅਤੇ ਭਾਈ ਹੁਣ ਦਿਖਾਓ ਮਾੜਾ ਰੈਸਟੋਰੈਂਟ ਦਿਖਾਓ ਆਪਣਾ।
ਆਓ ਜੀ, ਆਓ ਜੀ, ਦੇਖੋ ਜੀ।
ਹਾਂਜੀ ਭਾਜੀ।
ਹੋਰ ਭਾਜੀ ਕਿੰਨਾ ਕੁ ਟਾਈਮ ਹੋ ਗਿਆ ਫਿਰ ਤੁਹਾਨੂੰ?
ਹਾਂਜੀ, ਠੀਕ ਹੈ ਜੀ।
ਵਧੀਆ ਚੱਲੀ ਜਾਂਦਾ ਸਾਰਾ ਕੁਛ?
ਹਾਂਜੀ, ਸਭ ਕੁਝ ਵਧੀਆ ਜੀ ਇਹ। ਹਾਂਜੀ, ਇੱਥੇ ਜੀ ਮੋਸਟਲੀ ਇਟਾਲੀਅਨ ਜ਼ਿਆਦਾ ਕਸਟਮਰ ਆ, ਇੰਡੀਅਨ ਥੋੜ੍ਹੇ ਆਪਣੇ ਥੋੜ੍ਹੇ ਤੁਹਾਨੂੰ ਪਤਾ ਘੱਟ ਹੀ ਆਉਂਦੇ ਨੇ ਅਤੇ ਬਾਕੀ ਬਹੁਤ ਵਧੀਆ ਚੱਲ ਰਿਹਾ ਜੀ ਭਾਜੀ।
ਹਾਂਜੀ ਹਾਂ।
ਸੈਵਨ ਬਹੱਤਰ ਸੀਟਾਂ ਅੰਦਰ ਨੇ ਜੀ, ਵੀਹ ਸੀਟਾਂ ਬਾਹਰ ਨੇ। ਹਾਂਜੀ, ਬਾਕੀ ਇੰਡੀਅਨ ਖਾਣਾ, ਪਿਓਰ ਇੰਡੀਅਨ ਖਾਣਾ ਜੀ। ਹਾਂਜੀ।
ਟਾਈਮ ਟੇਬਲ ਕੋਈ?
ਟਾਈਮ ਟੇਬਲ ਗਿਆਰਾਂ ਤੋਂ ਤਿੰਨ ਜੀ, ਛੇ ਤੋਂ ਸਾਢੇ ਗਿਆਰਾਂ ਲਾਸਟ ਔਡਰ ਹੁੰਦਾ ਜੀ।
ਓਕੇ ਜੀ।
ਹਾਂਜੀ।
ਕੈਟਰਿੰਗ ਵਗੈਰਾ ਜੇ ਕਿਸੇ ਨੇ ਮੰਨ ਲਓ ਕੋਈ?
ਕੈਟਰਿੰਗ ਮੈਰਿਜ ਅਸੀਂ ਕਾਫੀ ਅਟੈਂਡ ਕਰਦੇ ਹਾਂ। ਹਾਂਜੀ, ਬਾਹਰਲੇ ਮੈਰਿਜ ਆਉਂਦੇ ਨੇ, ਮੈਂ ਅਮਰੀਕਾ ਤੋਂ ਆਉਂਦੀ ਆ ਅਤੇ ਹੋਟਲਾਂ 'ਚ ਸਾਡੇ ਬੜੇ ਹੋਟਲਾਂ ਕੰਟੈਕਟ ਨੇ।
ਹਾਂਜੀ ਹਾਂ।
ਜੇ ਕਿਸੇ ਵੀਰ ਨੂੰ ਬੜੇ ਹੋਟਲ ਵਿੱਚ ਪੰਜ ਸੌ ਸੱਤ ਸੌ ਦੀ ਕੈਟਰਿੰਗ ਚਾਹੇ ਜਾਂ ਕੋਈ ਹਾਲ ਚਾਹੀਏ ਤਾਂ ਅਸੀਂ ਉਹਦਾ ਅਰੇਂਜਮੈਂਟ ਕਰ ਸਕਦੇ ਹਾਂ।
ਓਕੇ।
ਹਾਂਜੀ।
ਰੈਸਟੋਰੈਂਟ ਦਾ ਨਾਮ ਹੈ ਬੰਬੇ ਰੈਸਟੋਰੈਂਟ, ਜਿਹੜਾ ਰੇ ਦੀ ਰੋਮਾ ਦੇ ਵਿੱਚ ਪੈਂਦਾ ਹੈ।
ਹਾਂਜੀ।
ਅਤੇ ਤੁਸੀਂ ਆਪਣਾ ਇੱਕ ਵਾਰੀ ਨੰਬਰ ਬੋਲ ਦਿਓ। ਇਹ ਨਾ ਦਿੱਕਤ ਕਾਫੀ ਆਉਂਦੀ ਹੈ ਇਹ ਚੀਜ਼ ਦੀ ਵੀ ਵੀ ਆਪਣਾ ਕੋਈ ਫੰਕਸ਼ਨ ਕਰਨਾ ਹੁੰਦਾ, ਬੰਦਾ ਸੋਚਦਾ ਵੀ ਯਾਰ ਕਿਹਨੂੰ ਫੋਨ ਕਰੀਏ, ਕਿੱਥੇ ਕਰੀਏ।
ਹਾਂਜੀ।
ਅਤੇ ਤੁਸੀਂ ਫੋਨ ਮਿੱਤਰੋ ਭਾਈ ਉਹਨਾਂ ਨੂੰ ਕਰਨਾ, ਨੰਬਰ ਹੁਣ ਨੋਟ ਕਰ ਲਿਓ।
ਹਾਂ, ਹਾਂਜੀ, ਤਿੰਨ ਸੌ ਅਠਾਈ ਨੌ ਸੌ ਚੁਤਾਲੀ ਬਵੰਜਾ ਬਿਆਲੀ ਜੀ। ਹਾਂਜੀ ਹਾਂਜੀ।
ਬਵੰਜਾ ਬਿਆਲੀ। ਅਤੇ ਕੋਈ ਬਰਥਡੇ ਫੰਕਸ਼ਨ ਹੋਵੇ, ਵਿਆਹ ਦਾ ਫੰਕਸ਼ਨ ਹੋਵੇ, ਕੋਈ ਮਰਜ਼ੀ ਫੰਕਸ਼ਨ ਹੋਵੇ, ਇੱਥੇ ਆ ਕੇ ਵੀ ਅਤੇ ਤੁਸੀਂ ਘਰੇ ਵੀ ਕੈਟਰਿੰਗ
ਹਾਂਜੀ। ਹਾਂਜੀ, ਜੇ ਬਾਹਰ ਵੀ ਚਾਹੀਦਾ, ਬਾਹਰ ਵੀ ਅਸੀਂ ਖਾਣਾ ਸਰਵਿਸ ਕਰ ਸਕਦੇ ਹਾਂ, ਬੂਫੇ ਲਗਾ ਸਕਦੇ ਹਾਂ, ਕੋਈ ਐਡੀ ਬੜੀ ਸਾਡੇ ਲਈ ਨੋ ਪ੍ਰੋਬਲਮ।
ਕਰ ਸਕਦੇ ਹੋ। ਸਹੀ ਗੱਲ ਹੈ।
ਹਾਂਜੀ।
ਐਕਸਪੀਰੀਅੰਸ ਬੋਲਦਾ ਮਿੱਤਰੋ, ਇਹ ਕਹਿੰਦਾ ਸਾਡੇ ਵਾਸਤੇ ਕੋਈ ਬਹੁਤੀ ਵੱਡੀ ਗੱਲ ਨਹੀਂ ਨਾ, ਮਤਲਬ ਕੀ ਆ ਵੀ ਪਿੱਛੇ ਬਹੁਤ ਵੱਡਾ ਐਕਸਪੀਰੀਅੰਸ ਹੈ।
ਹਾਂਜੀ ਹਾਂਜੀ।
ਸਹੀ ਗੱਲ ਹੈ।
ਹਾਂਜੀ ਹਾਂ, ਬਿਲਕੁਲ।
ਕੋਈ ਨਵੇਂ ਬੰਦੇ ਤਾਂ ਬੰਦਾ ਦੇਖ ਕੇ ਘਾਬਰ ਜਾਂਦਾ ਵੀ ਪੰਜਾਹ ਬੰਦੇ ਆ ਜਾਣ, ਪਰ ਇਹ ਘਾਬਰਨ ਵਾਲੀਆਂ ਗੱਲਾਂ ਨਹੀਂ ਹੈਗੀਆਂ।
ਨਹੀਂ ਨਹੀਂ ਜੀ।
ਆਓ ਜੀ, ਰੈਸਟੋਰੈਂਟ ਦਿਖਾਓ ਜੀ ਹੁਣ ਕਿੱਦਾਂ ਤੁਹਾਡਾ।
ਹਾਂਜੀ ਭਾਈ, ਹਾਂਜੀ, ਆ ਜਾਓ।
ਇੱਕ ਤਾਂ ਸਾਲਾ ਅੰਦਰ ਵੜਦੇ ਸਾਰੇ ਸਾਲਾ ਅੰਦਰ, ਜਿਹਦੇ ਵਿੱਚ ਮੰਨ ਲਓ ਵੀ ਪੰਦਰਾਂ ਬੰਦੇ ਅੰਦਰ ਬਹਿ ਜਾਂਦੇ ਆ, ਅਤੇ ਇੱਕ
ਹਾਂਜੀ ਹਾਂ, ਹਾਂਜੀ ਹਾਂਜੀ। ਪੰਦਰਾਂ ਬੰਦੇ ਬਹਿ ਜਾਂਦੇ, ਹਾਂਜੀ। ਇਹਦੇ ਵਿੱਚ ਬਹਿ ਜਾਓ, ਪੰਦਰਾਂ ਸਤਾਰਾਂ ਬੰਦੇ ਇੱਧਰ ਬਹਿ ਜਾਂਦੇ ਆ।
ਇੱਧਰ ਬਹਿ ਜਾਂਦੇ ਆ।
ਹਾਂਜੀ ਹਾਂਜੀ।
ਇਹ ਦੂਆ ਸਾਲਾ ਹੋ ਗਿਆ ਆਪਣਾ।
ਹਾਂਜੀ, ਦੋ ਸਾਲ ਆ ਜੀ।
ਠੀਕ ਹੋ ਗਿਆ।
ਹਾਂਜੀ, ਇੱਕ ਇਹ ਸਾਲ ਆ ਜੀ ਇੱਧਰ।
ਅਤੇ ਇੱਧਰ ਇਹ ਵੀ ਮਿਲਾ ਦਿਓ ਬਾਈ ਉਹਨਾਂ ਨੂੰ ਵੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ? ਠੀਕ ਠਾਕ ਹੋ?
ਬਸ ਸਭ ਵਧੀਆ, ਠੀਕ ਠਾਕ।
ਅਤੇ ਇਹ ਬਾਈ ਉਹਨਾਂ ਕੰਮ ਕਰਦੇ ਨੇ ਇੱਥੇ ਬਾਈ ਉਹਨਾਂ ਦੇ ਕੋਲ, ਅਤੇ ਜਿੰਨੀ ਵਾਰੀ ਵੀ ਆਈਦਾ ਅਸੀਂ ਸਾਨੂੰ ਚੰਗੀ ਲੱਗਦਾ ਹੈ।
ਹਾਂਜੀ, thank you ਜੀ, thank you ਤੁਹਾਡਾ ਬਹੁਤ ਬਹੁਤ।
ਸਭ ਤੋਂ ਵੱਡੀ ਗੱਲ ਪਤਾ ਕੀ ਆ, ਬਾਈ ਦੀ ਪੱਗ ਬਹੁਤ ਸੋਹਣੀ ਬੰਨ੍ਹਦੇ ਬਾਈ ਪੱਗ।
ਹਾਂਜੀ, Thank you ਜੀ, thank you, ਤੁਸੀਂ ਐਪਰੀਸ਼ੀਏਟ ਕੀਤਾ।
ਅਤੇ ਇਹ ਵੀ ਸਾਡੇ ਸਾਡੇ ਇਲਾਕੇ ਦਾ। ਕਿਹੜਾ ਪਿੰਡ ਆ ਬਾਈ ਆਪਣਾ?
ਹਾਂਜੀ, ਆਪਣਾ ਖੰਨਾ ਸ਼ਹਿਰ ਹੈ।
ਖੰਨਾ ਸ਼ਹਿਰ। ਸੇਮ ਇੱਕੋ ਸ਼ਹਿਰ ਦੇ ਨੇ ਹਨਾ।
ਹਾਂਜੀ ਹਾਂ, ਹਾਂਜੀ, ਅਤੇ ਉੱਥੋਂ ਅਟੈਚਮੈਂਟ ਦੇ ਨਾਲ ਕੰਮ ਕਾਰ ਵਧੀਆ ਚੱਲੀ ਜਾਂਦਾ।
ਹਾਂਜੀ
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂ, ਹਾਂਜੀ ਹਾਂ, ਵਧੀਆ ਐਨ ਪ੍ਰੋਪਰ।
ਵਧੀਆ, ਹੁਣ ਤਾਂ ਪ੍ਰੋਪਰ ਹੋ ਗਿਆ ਨਾ
ਦੇਖੋ, ਸਾਲ ਡੇਢ ਸਾਲ ਹੋ ਗਿਆ, ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈਗੀ। ਸਾਰੇ ਆਓ ਅਤੇ ਫੈਮਿਲੀ ਤਰ੍ਹਾਂ ਦਾ ਇੱਕ ਸਿਸਟਮ ਬਣ ਜਾਂਦਾ ਉਰੇ, ਅਤੇ ਇੰਡੀਅਨ ਬੰਦੇ ਆਉਂਦੇ ਨੇ ਅਤੇ ਉਹਨਾਂ ਨਾਲ ਗੱਲਬਾਤ ਕਰਨ ਦਾ ਸਿਸਟਮ ਵਧੀਆ ਬਣ ਜਾਂਦਾ, ਅਤੇ ਫੂਡ ਬਹੁਤ ਵਧੀਆ ਹੁੰਦਾ ਆਪਣਾ।
ਬੋਲੀ ਬਾਲੀ। ਹਾਂਜੀ ਹਾਂ, ਸਹੀ ਗੱਲ, ਸਹੀ ਗੱਲ ਹੈ,
ਅਤੇ ਬਾਕੀ ਸਾਰੇ ਆਓ, ਟੇਸਟ ਕਰੋ ਅਤੇ ਪਤਾ ਲੱਗੂਗਾ ਫਿਰ।
ਸਹੀ ਗੱਲ ਹੈ। ਨਾਲੇ ਮਾਹੌਲ ਦੇਈਦਾ ਨਾ ਨਾ ਵਧੀਆ ਗੱਲਬਾਤ ਹੈ।
ਇੱਕ ਘਰ ਵਰਗਾ ਸਿਸਟਮ ਬਣ ਜਾਂਦਾ, ਘਰ ਵਰਗਾ ਸਿਸਟਮ ਬਣ ਜਾਂਦਾ। ਠੀਕ, thank you ਜੀ।
ਓਕੇ ਬ్రో। ਅਤੇ ਇੱਕ ਸਾਲਾ ਮਿੱਤਰੋ ਇੱਧਰ ਹੈ,
ਹਾਂਜੀ ਹਾਂ। ਹਾਂਜੀ ਹਾਂਜੀ।
ਅਤੇ ਇਹਦੇ ਵਿੱਚ ਹੈਗੇ ਕਾਫੀ ਜਗ੍ਹਾ ਹੈ ਨਾ ਬੈਠਣ ਵਾਸਤੇ।
ਇਹ ਚੀਜ਼ ਟਵੰਟੀ ਫੋਰ ਹੋ ਜਾਂਦੇ, ਚੌਵੀ ਬੰਦੇ ਬਹਿ ਜਾਂਦੇ ਜੀ।
ਇਹਦੇ ਵਿੱਚ ਚੌਵੀ ਬੰਦੇ ਬਹਿ ਜਾਂਦੇ ਇਹਦੇ ਵਿੱਚ ਇਹਦੇ।
ਹਾਂ, ਹਾਂਜੀ ਹਾਂਜੀ ਹਾਂਜੀ।
ਓਕੇ।
ਹਾਂਜੀ ਹਾਂਜੀ।
ਮੰਨ ਲਓ ਵੀ ਪੰਦਰਾਂ ਬੰਦੇ ਇੱਧਰ ਬਹਿ ਜਾਂਦੇ ਆ ਅਤੇ ਪੰਦਰਾਂ ਕੁ ਬੰਦੇ ਇੱਧਰ ਬਹਿ ਜਾਂਦੇ ਆ ਅਤੇ ਚੌਵੀ।
ਹਾਂਜੀ, ਪੰਦਰਾਂ ਉੱਧਰ, ਚੌਵੀ ਅਤੇ ਉੱਪਰ ਇੱਕ ਹਾਲ ਉੱਪਰ।
ਇੱਕ ਹਾਲ ਉੱਪਰ ਹੋਰ ਹੈ ਜਿਹੜਾ ਮੇਨ ਹਾਲ ਹੈ, ਜਿਹਦੇ ਵਿੱਚ ਅਸੀਂ ਮਤਲਬ ਵੀ ਇੱਕ ਤਰ੍ਹਾਂ ਗੁਰਸ਼ਾਨ ਵੀ ਦਾ ਬਰਥਡੇ ਬਣਾਇਆ ਸੀਗਾ ਆਪਾਂ ਹੈ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ, ਇੱਕ ਹਾਂਜੀ, ਇਹਦੇ ਵਿੱਚ ਤੀਹ ਬੰਦੇ ਬਹਿ ਸਕਦੇ ਜੀ।
ਇੱਕ ਆਹ ਵਾਲਾ ਹਾਲ ਹੈ ਮਿੱਤਰੋ, ਤੀਹ ਬੰਦੇ ਬਹਿਣੇ ਜੀ ਇਹਦੇ।
ਹਾਂ ਹਾਂਜੀ ਹਾਂਜੀ
ਓਕੇ, ਤੀਹ ਬੰਦਿਆਂ ਦਾ ਵਾਲਾ ਪ੍ਰੋਸੈਸ ਇਹ ਹੈ।
ਹਾਂਜੀ ਹਾਂਜੀ ਹਾਂਜੀ
ਤੀਹ ਇੱਧਰ ਹੋ ਗਏ, ਮਤਲਬ ਪੰਜਾਹ ਸੱਠ ਬੰਦਿਆਂ ਦਾ ਅਰੇਂਜਮੈਂਟ ਹੈਗਾ।
ਸੈਵਨਟੀ ਬਹੱਤਰ ਬੰਦੇ ਦਾ ਅਰੇਂਜਮੈਂਟ ਹੈ ਇੱਕ ਬੰਦੇ ਅੰਦਰ।
ਬਹੱਤਰ ਬੰਦੇ, ਬਹੱਤਰ ਕੁਰਸੀਆਂ ਲੱਗੀਆਂ, ਬਹੱਤਰ ਬੰਦੇ ਬਹਿ ਸਕਦੇ ਆ।
ਹਾਂ ਹਾਂਜੀ ਹਾਂਜੀ
ਅਤੇ ਕੋਈ ਵੀ ਤੁਸੀਂ ਆਪਣੀ ਬਰਥਡੇ ਪਾਰਟੀ ਕਰਨੀ ਹੋਵੇ, ਕੋਈ ਫੰਕਸ਼ਨ ਕਰਨਾ ਹੋਵੇ, ਛੋਟਾ ਕਰਨਾ ਹੋਵੇ, ਵੱਡਾ ਕਰਨਾ ਹੋਵੇ, ਤੁਸੀਂ ਪਹਿਲਾਂ ਕੰਟੈਕਟ ਨੰਬਰ ਹੈਗਾ ਦਿੱਤਾ ਤੁਹਾਨੂੰ ਆਪਾਂ ਨੇ, ਅਤੇ ਉਹ 'ਤੇ ਗੱਲਬਾਤ ਕਰਕੇ ਤੁਸੀਂ ਇੱਥੇ ਬੁੱਕ ਕਰਵਾ ਸਕਦੇ ਹੋ।
ਕੰਡਕਟ, ਹਾਂਜੀ ਹਾਂਜੀ
ਅਤੇ ਲਾਂਭੇ ਵਾਲੀ ਕੋਈ ਗੱਲ ਨਹੀਂ ਮਿੱਤਰੋ, ਗਰੰਟੀ ਆਪਣੀ ਇਹ ਚੀਜ਼ ਦੇ ਵਿੱਚ। ਸਹੀ ਗੱਲ ਸੀ ਤਾਂ ਕਿਤੇ ਅੱਜ ਦੇ ਉਹਨਾਂ ਕਿਤੇ ਕਾਫੀ ਟਾਈਮ ਸਾਨੂੰ ਆਉਂਦੇ ਨੂੰ ਹੋ ਗਿਆ।
ਹਾਂਜੀ ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ, ਸਾਡੇ ਬਹੁਤ ਸਤਿਕਾਰਯੋਗ ਨੇ।
ਹਾਂ ਹਾਂਜੀ,
ਆਓ ਜੀ, ਕੋਈ ਤੁਸੀਂ ਕਰ ਲਓ, ਕੀ ਕਰਨਾ, ਕੋਈ ਗੱਲ ਨਹੀਂ।
ਮੈਂ ਵੀ ਮੈਂ ਤਾਂ ਨਹੀਂ ਨਹੀਂ ਕਰੋ ਕਰੋ, ਮੈਂ ਤਾਂ ਉਹਨੂੰ ਖਾਣੇ।
ਅਤੇ ਬਾਕੀ ਨਾ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਸੀਗਾ, ਮੇਰੇ ਦਿਮਾਗ 'ਚ ਗੱਲਾਂ ਬਾਤਾਂ ਕਰਦੇ ਗੱਲ ਇੱਕ ਹੋਰ ਗੱਲ ਆਈ ਆ ਤੁਹਾਡੇ ਨਾਲ। ਭੈਣ ਜੀ, ਤੁਹਾਡੇ ਨਾਲ ਗੱਲ ਕਰਦਾ ਮੈਂ
ਹਾਂਜੀ,
ਹਾਂਜੀ ਹਾਂਜੀ,
ਵੀ ਜਿੱਦਾਂ ਮੰਨ ਲਓ ਬਾਈ ਤੁਸੀਂ ਕੋਲ ਨੂੰ ਆ ਜਾਓ, ਜਿੱਦਾਂ ਬਾਈ ਕਰਨਾ ਆਪਣਾ ਨਾ, ਅਤੇ ਜਦੋਂ ਬੰਦੇ ਨੂੰ ਆਪਾਂ ਪਹਿਲੀ ਵਾਰ ਮਿਲਦੇ ਆ, ਲੱਗਦਾ ਹੀ ਨਹੀਂ ਹੈਗਾ ਵੀ ਹਾਂ ਇਟਾਲੀਅਨ ਦੇ ਵਿੱਚ ਇੱਥੇ ਜੰਮਿਆ ਪਲਿਆ ਅਤੇ ਇੱਥੇ ਪੜ੍ਹਿਆ, ਕਿਉਂਕਿ Punjabi ਇੰਨੀ ਸ਼ੁੱਧ ਬੋਲਦਾ, ਇੰਨਾ ਵਧੀਆ Punjabi ਬੋਲਦਾ।
ਆ ਜਾਓ ਵੀਰੇ।
ਇਹ ਫਿਰ ਇੱਦਾਂ ਕਿੱਦਾਂ ਅਸੀਂ ਦੇਖਦੇ ਹਾਂ ਬੱਚਿਆਂ ਨੂੰ, ਅੱਜ ਕੱਲ੍ਹ ਬੱਚੇ Punjabi ਕਿੱਥੇ ਬੋਲਦੇ ਨੇ।
ਨਹੀਂ, ਮੈਂ ਸ਼ੁਰੂ ਤੋਂ ਹੀ, ਮੈਂ ਵੀ ਅਤੇ ਮੇਰੇ ਹਸਬੈਂਡ ਵੀ, ਦੋਨਾਂ ਨੇ ਹੀ ਅਸੀਂ ਕਦੇ ਵੀ ਇਹਨਾਂ ਨੂੰ ਘਰ ਦੇ ਵਿੱਚ ਅਸੀਂ ਇਹ ਨਹੀਂ ਕਿਹਾ ਸੀ ਵੀ ਤੁਸੀਂ ਇਟਾਲੀਅਨ, ਕਿਉਂਕਿ ਇਟਾਲੀਅਨ ਤਾਂ ਸਕੂਲਾਂ 'ਚ ਸਿੱਖ ਹੀ ਲੈਣੀ ਸੀਗੀ ਇਹਨਾਂ ਨੇ, ਉਹ ਵੀ ਜ਼ਰੂਰੀ ਆ, ਪਰ Punjabi ਵੀ ਮਾਂ, ਜੋ ਮਾਂ ਬੋਲੀ ਆ ਸਾਡੀ, ਉਹ ਨਹੀਂ ਛੱਡਣੀ ਚਾਹੀਦੀ, ਹੈ ਨਾ।
ਹਾਂਜੀ ਹਾਂਜੀ ਹਾਂ, ਸਹੀ ਗੱਲ ਹੈ।
ਦੋ ਹੀ ਬੇਟੇ ਨੇ, ਦੋ ਹੀ ਡਾਕਟਰ ਨੇ, ਦੋ ਹੀ ਬਿਲਕੁਲ ਪਿਓਰ Punjabi ਬੋਲਦੇ ਨੇ, ਹੈ ਨਾ। ਅਤੇ ਮੈਂ ਇਹਨਾਂ ਨੂੰ ਇਹੀ ਆ ਵੀ ਆਪਣੇ ਕਲਚਰ ਦੇ ਨਾਲ ਨਾਲ ਜੋੜ ਕੇ ਵੀ ਅੱਗੇ ਇਹਨਾਂ ਨੂੰ ਸਟੱਡੀ ਵੀ ਕਰਵਾਈ ਆ। ਚਲੋ ਬੱਚੇ ਇੱਥੇ ਇਟਲੀ 'ਚ ਰਹਿ ਕੇ ਇੰਨੀ ਵਧੀਆ ਸਟੱਡੀ ਕੀਤੀ ਹੈ ਇਹਨਾਂ ਨੇ, ਅਤੇ ਕਦੇ ਵੀ ਸਾਨੂੰ ਸ਼ਿਕਾਇਤ ਦਾ ਕੋਈ ਵੀ ਮੌਕਾ ਬੱਚਿਆਂ ਨੇ ਦੋਹਾਂ ਨੇ ਨਹੀਂ ਦਿੱਤਾ।
ਹਾਂਜੀ ਹਾਂ,
ਚਲੋ ਚੰਗੀ ਅਸੀਂ ਵੀ ਆਪਣੀ ਮਿਹਨਤ ਕੀਤੀ ਅਤੇ ਇਹਨਾਂ ਨੇ ਵੀ ਮਿਹਨਤ ਕਰਕੇ ਸਾਨੂੰ ਉਹਦੇ ਵਿੱਚ ਦਿਖਾਈ।
ਦਿਖਾਈ। ਹਾਂਜੀ ਹਾਂਜੀ। ਇਹ ਦੋ ਬੇਟੇ ਨੇ, ਇੱਕ ਬੇਟਾ ਲੰਗਸ ਦਾ ਡਾਕਟਰ ਹੈ ਅਤੇ ਦੂਜਾ ਬੇਟਾ ਬ੍ਰੇਨ ਦਾ ਡਾਕਟਰ ਹੈ। ਉਹਨਾਂ ਦੀ ਡਿਊਟੀ ਕਿੱਥੇ ਦੂਜੇ ਵੱਡੇ ਵੀਰ ਦੀ?
ਹਾਂਜੀ, ਉਹ ਜਰਮਨ ਦੇ ਵਿੱਚ ਆ, ਉਹਨਾਂ ਦੀ ਡਿਊਟੀ ਜਰਮਨ ਦੇ ਵਿੱਚ ਆ।
ਉਹ ਜਰਮਨ ਦੇ ਵਿੱਚ।
ਕੋਈ ਵੀ ਭੈਣ ਭਾਈ ਨੂੰ ਜਰਮਨ ਦੇ ਵਿੱਚ ਵੀ ਲੋੜ ਹੋਊਗੀ, ਅਸੀਂ ਉਹਨਾਂ ਦਾ ਵੀ ਨੰਬਰ ਸੈਂਡ ਕਰ ਦਾਂਗੇ। ਉਹ ਸਪੈਸ਼ਲਿਸਟ ਬ੍ਰੇਨ ਹੈਗੇ ਨੇ, ਅਤੇ ਤੁਸੀਂ ਉਹਨਾਂ ਦੀ ਵੀ ਕੋਈ ਸਲਾਹ ਲੈਣੀ ਆ, ਕੋਈ ਤੁਹਾਨੂੰ ਜ਼ਰੂਰਤ ਆ, ਅਸੀਂ ਉਹ ਹਰ ਟਾਈਮ ਮਦਦ ਲਈ ਅਸੀਂ Punjabi Punjabi ਦੇ ਨਾਲ ਖੜ੍ਹੇ ਹਾਂ।
ਸਹੀ ਗੱਲ ਹੈ ਜੀ, ਬਹੁਤ ਚੰਗਾ ਲੱਗਿਆ, ਬਹੁਤ ਚੰਗਾ।
ਹਾਂਜੀ,
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ thank you, ਧੰਨਵਾਦ ਤੁਹਾਡਾ।
ਬਸ ਜੀ, ਬਹੁਤ ਬਹੁਤ ਸ਼ੁਕਰੀਆ। ਹਾਂਜੀ
ਓਕੇ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਤੁਹਾਡਾ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਆਪਣਾ
ਹਾਂਜੀ, ਤੁਸੀਂ ਮਾਰਿਓ ਗੇੜਾ, ਤੁਸੀਂ ਆਇਓ ਗੇੜਾ ਮਾਰਿਓ, ਠੀਕ ਹੈ ਜੀ।
ਹਾਂ ਬਿਲਕੁਲ, ਮੈਂ ਆਉਣਾ ਜ਼ਰੂਰ ਜੀ,
ਹਾਂ ਕੀਮਤੀ
ਓਕੇ,
ਬੱਚਿਆਂ ਲੈ ਕੇ ਆਉਣਾ,
ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਤੁਸੀਂ
ਹਾਂਜੀ, thank ਯੂ, ਤੁਹਾਡਾ ਬਹੁਤ ਧੰਨਵਾਦ ਜੀ।
ਸਾਡੇ ਕੋਲ ਆਏ।
ਹਾਜ਼ਰੀ ਲਾਈ,
ਠੀਕ ਹੈ, ਠੀਕ ਹੈ ਜੀ।
ਓਕੇ ਓਕੇ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਅਤੇ ਬਾਕੀ ਮੇਰੇ ਤੋਂ ਤੁਸੀਂ ਵੀ ਅਤੇ ਅਤੇ ਬਾਕੀ ਇਹਦੇ ਨਾਲ ਆਪਾਂ ਆਪਣਾ ਅੱਜ ਜਿਹੜਾ Vlog ਹੈ, ਵੀਡੀਓ ਇੱਥੇ ਬੰਦ ਕਰਦਾ। ਮੈਂ ਉਮੀਦ ਕਰਦਾ ਤੁਹਾਨੂੰ ਚੰਗੀ ਲੱਗੀ ਹੋਊਗੀ ਜਿਹੜੀ ਇਨਫੋਰਮੇਸ਼ਨ ਦਿੱਤੀ ਆਪਾਂ ਨੇ ਬਾਈ ਉਹਨਾਂ ਨੇ। ਅਤੇ ਤੁਹਾਨੂੰ ਕਿਸੇ ਵੀ ਚੀਜ਼ ਦੀ ਕੋਈ ਪ੍ਰੋਬਲਮ ਹੋਵੇ ਤਾਂ ਤੁਸੀਂ ਜਿਹੜਾ ਆਪਾਂ ਕਰਨ ਬਾਈ ਨਾਲ ਗੱਲਬਾਤ ਕੀਤੀ ਆ, ਉਹਨਾਂ ਨੰਬਰ 'ਤੇ ਵੀ ਗੱਲਬਾਤ ਕਰ ਸਕਦੇ ਹੋ, ਅਤੇ ਮੁੰਡਾ ਬਹੁਤ ਹੈਲਪਫੁਲ ਹੈ। ਅਤੇ ਬਾਕੀ ਅੱਜ ਦਾ Vlog ਇੱਥੇ ਬੰਦ ਕਰਦਾ ਮੈਂ, ਉਮੀਦ ਕਰਦਾ ਚੰਗਾ ਲੱਗਿਆ ਹੋਊਗਾ। ਚੰਗਾ ਲੱਗਿਆ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ Vlog ਦੇ ਵਿੱਚ, ਤਦ ਤੱਕ ਲਈ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।